ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਸੀਰ ਸਿੰਘ ਸੰਧੂ ਸਾਧੂ ਵਾਲਾ, ਜ਼ਿਲ੍ਹਾ ਪ੍ਰਧਾਨ ਫਰੀਦਕੋਟ BKU ਏਕਤਾ ਮਾਲਵਾ, ਸੰਯੁਕਤ ਮੋਰਚੇ ਦੇ ਸੱਦੇ ਤੇ ਔਰ ਟ੍ਰੇਡ ਯੂਨੀਅਨਾਂ ਦੇ ਸਹਿਯੋਗ ਨਾਲ ਸਾਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾ ਰਿਹਾ, ਜਿਹਦੇ 'ਚ ਤੁਹਾਡੇ ਹਰ ਇੱਕ ਵਰਗ ਦੇ ਸਹਿਯੋਗ ਦੀ ਲੋੜ ਹੈ, ਕਿਉਂਕਿ ਜਦੋਂ ਕੋਈ ਵੀ ਲੜਾਈ ਜਿੱਤਣੀ ਹੁੰਦੀ ਹੈ, ਕੋਈ ਵੀ ਇਕੱਲਾ ਲੜਾਈ ਨਹੀਂ ਜਿੱਤ ਸਕਦਾ। ਇਸ ਕਰਕੇ ਸੰਯੁਕਤ ਮੋਰਚੇ ਨੇ ਹਰ ਵਰਗ ਦਾ ਸਹਿਯੋਗ ਲਿਆ, ਭਾਵੇਂ ਉਹ ਵਪਾਰੀ ਵਰਗ ਹੋਵੇ, ਭਾਵੇਂ ਮਜ਼ਦੂਰ ਜਥੇਬੰਦੀਆਂ ਹੋਣ, ਲੇਬਰ ਯੂਨੀਅਨਾਂ ਹੋਣ, ਟਰੱਕ ਯੂਨੀਅਨਾਂ ਹੋਣ, ਟੈਕਸੀ ਯੂਨੀਅਨਾਂ ਹੋਣ, ਡਰਾਈਵਰ ਲਾਈਨਾਂ, ਜੋ ਵੀ ਵੀਰ ਸਾਡੇ ਜੁੜੇ ਆ, ਟਰਾਂਸਪੋਰਟਰ, ਸਰਕਾਰੀ ਤੇ ਅਰਧ ਸਰਕਾਰੀ ਅਦਾਰਿਆਂ ਨੂੰ ਵੀ ਸਾਡੀ ਬੇਨਤੀ ਹੈ ਕਿ 16 ਦੇ ਫਰਵਰੀ ਦੇ ਬੰਦ ਦੇ ਸੱਦੇ ਨੂੰ ਆਪਾਂ ਭਰਪੂਰ ਸਹਿਯੋਗ ਦਈਏ, ਤਾਂ ਕਿ ਬਹੁਤ ਸਾਰੀਆਂ ਮੰਗਾਂ ਨੇ, ਮੈਂ ਜ਼ਿਆਦਾ ਬੋਲਾਂ ਤਾਂ ਲੰਮਾ ਹੋ ਜਾਊਗਾ, ਜਿਹਦੇ ਵਿੱਚ ਕਿਸਾਨਾਂ ਦੀਆਂ, ਛੋਟੇ ਦੁਕਾਨਦਾਰ ਦੀਆਂ, ਮਜ਼ਦੂਰ ਦੀਆਂ, ਟਰੱਕ ਡਰਾਈਵਰਾਂ ਦੀਆਂ, ਡਰਾਈਵਰੀ ਲਾਈਨ ਨਾਲ ਜੋ ਵੀ ਵੀਰ ਆਉਂਦੇ ਆ, ਛੋਟੇ ਦੁਕਾਨਦਾਰ ਦੀ, ਸਾਰਿਆਂ ਦੀਆਂ ਮੰਗਾਂ ਉਹਦੇ ਵਿੱਚ ਹੈ ਤੇ ਸਾਰਿਆਂ ਦੀ ਸਹਿਮਤੀ ਨਾਲ ਭਾਰਤ ਬੰਦ ਕਰਨ ਜਾ ਰਹੇ ਹਾਂ। ਸੋ ਵੀਰੋ, ਮੇਰੀ ਫਿਰ ਦੁਬਾਰਾ ਆਪ ਨੂੰ ਇਹ ਬੇਨਤੀ ਹੈ ਕਿ 16 ਦੇ ਬੰਦ ਨੂੰ ਭਰਪੂਰ ਸਮਰਥਨ ਦਈਏ। ਔਰ ਨਾਲ ਹੀ ਇੱਕ ਬੇਨਤੀ ਹੈ ਮੇਰੀ ਉਹਨਾਂ ਵੀਰਾਂ ਨੂੰ, ਇਹ ਜਿਨ੍ਹਾਂ ਦੇ ਬੱਚਿਆਂ ਨੇ ਜਾਂ ਕਿਸੇ ਰਿਸ਼ਤੇਦਾਰ ਨੇ, ਭੈਣ ਭਰਾ ਫੋਰਨ ਕੰਟਰੀ ਤੋਂ ਆਇਆ ਹੁੰਦਾ, ਉਹਨੇ ਜਾਣਾ ਹੁੰਦਾ, ਉਹ ਫਿਰ ਤਕਲੀਫ ਆਉਂਦੀ ਹੈ। ਇਸ ਕਰਕੇ ਉਹ ਪਹਿਲਾਂ ਇੱਕ ਦਿਨ ਪਹੁੰਚ ਜਾਣ ਆਪਦੀ ਮੰਜ਼ਿਲ ਤੇ। ਸਾਡੀ ਇਹਦੇ 'ਚ ਛੋੜ ਹੋਊਗੀ ਮਰੀਜ਼ਾਂ ਵਾਸਤੇ, ਐਂਬੂਲੈਂਸ ਵਾਸਤੇ, ਕੋਈ ਬਰਾਤ ਆਉਂਦੀ, ਕਿਉਂਕਿ ਵਿਆਹ ਪਹਿਲਾਂ ਦੇ ਬੰਨ੍ਹੇ ਹੁੰਦੇ ਆ, ਬਰਾਤ ਆ, ਕੋਈ ਮਰਗ ਦਾ ਭੋਗ ਆ, ਉਹਦੇ ਤੇ ਜਾਣ ਵਾਲੇ ਵੀਰਾਂ ਨੂੰ ਸਾਡੀ ਛੋੜ ਹੋਊਗੀ, ਐਮਰਜੈਂਸੀ ਸੇਵਾਵਾਂ ਨੂੰ ਛੋੜ ਹੋਊਗੀ। ਪਰ ਨਾਲ ਹੀ ਇੱਕ ਬੇਨਤੀ ਹੈ ਸਾਡੀ ਉਹਨਾਂ ਵੀਰਾਂ ਨੂੰ ਕਿ ਕਈ ਵੀਰ ਨਜਾਇਜ਼ ਫਾਇਦਾ ਉਠਾ ਲੈਂਦੇ ਕਿਸੇ ਨਾ ਕਿਸੇ ਗੱਲ ਦਾ। ਕਈ ਵਾਰੀ ਕੋਈ ਬੰਦਾ ਬਿਮਾਰ ਵੀ ਨਹੀਂ ਹੁੰਦਾ ਤੇ ਵੈਸੇ ਹੀ ਗੱਡੀ ਦੇ ਵਿੱਚ ਲੰਮਾ ਪਾ ਲੈਂਦੇ ਵੀ ਸਾਡਾ ਇਹ ਮਰੀਜ਼ ਹੈ। ਇਹੋ ਜਿਹੀ ਹਰਕਤ ਵੀਰੋ ਸਹਿਯੋਗ ਦੇਣਾ ਆਪਾਂ, ਨਾ ਕਿ ਆਪਾਂ ਇਹਨੂੰ ਦੀ ਕੋਈ ਉਲੰਘਣਾ ਕਰਨੀ ਹੈ। ਤੁਹਾਡੇ ਸਹਿਯੋਗ ਨਾਲ ਆ, ਤੁਹਾਡੇ ਸਹਿਯੋਗ ਨਾਲ ਮੋਰਚਾ ਜਿੱਤਿਆ ਜਾਣਾ। ਸੋ ਸਾਰੇ ਸਾਡੇ ਹੱਥ ਬੰਨ੍ਹ ਕੇ ਦੁਬਾਰਾ ਫੇਰ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਹੈ ਕਿ 16 ਫਰਵਰੀ ਦਾ ਬੰਦ ਨੂੰ ਆਪਾਂ ਭਰਪੂਰ ਸਮਰਥਨ ਦਈਏ। ਇਹ ਬੇਨਤੀ ਸੰਯੁਕਤ ਮੋਰਚੇ, ਟ੍ਰੇਡ ਜਥੇਬੰਦੀਆਂ, ਲੇਬਰ ਯੂਨੀਅਨ, ਸਾਰੀਆਂ ਜਥੇਬੰਦੀਆਂ ਵੱਲੋਂ ਆ। ਵੀਰੋ, ਵਪਾਰ ਮੰਡਲ ਵਾਲੇ ਵੀਰਾਂ ਦਾ ਇਹਦੇ 'ਚ ਬਹੁਤ ਵੱਡਾ ਸਹਿਯੋਗ ਆ, ਹਰ ਇੱਕ ਦਾ ਸਹਿਯੋਗ ਲਿਆ। ਕਿਸੇ ਦਾ ਨਾਮ ਬੋਲਣਾ ਨਹੀਂ ਰਹਿ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ।